ਤੇ ਆਪਾਂ ਨੂੰ ਧਨ ਦੀ ਲੋੜ ਪੈਂਦੀ ਹੈ। ਕੋਈ ਗਰੀਬ ਸੰਸਾਰੀ ਜੋ ਹੋਵੇ, ਉਹ ਜ਼ਮੀਨ ਜਾਇਦਾਦ ਨਹੀਂ ਲੈ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦਾ ਅਠਾਰਾਂ ਸੌ ਬਿਆਸੀ ਵਿੱਚ ਜਨਮ ਹੋਇਆ, ਉੱਨੀ ਸੌ ਪੰਜਾਹ ਵਿੱਚ ਉਹ ਸੰਸਾਰ ਦੀ ਯਾਤਰਾ ਪੂਰੀ ਕਰਕੇ ਚਲੇ ਗਏ। ਆਪਣੇ ਸਮੇਂ ਕਾਲ ਦੇ ਅਨੁਸਾਰ ਦੇ ਵਿੱਚ ਉਹਨਾਂ ਨੇ ਜਿੱਥੇ ਬਹੁਤ ਵੱਡਾ ਧਰਮ ਦੇ ਪ੍ਰਚਾਰ ਕੀਤੇ, ਉੱਥੇ ਨਾਲ ਨਾਲ ਸਾਡੀ ਜ਼ਿੰਦਗੀ ਨੂੰ ਇੱਕ ਤਬਦੀਲ ਕਰਕੇ ਦੁਨੀਆ ਵਿੱਚ ਸਿਰ ਉੱਚਾ ਕਰਕੇ ਜਿਊਣ ਦਾ ਹੱਕ ਦਿੱਤਾ। ਜਿੱਥੇ ਉਹਨਾਂ ਨੇ ਅੰਮ੍ਰਿਤ ਦੀ ਦਾਤ ਨਾਲ ਜੋੜਿਆ, ਸਾਡੇ ਸਾਰੇ ਸਮਾਜ ਦੇ ਉਸ ਵੇਲੇ ਰਹਿਣੀ ਬਹਿਣੀ ਜਿਹੜੀ ਸੀ ਉਹਨੂੰ ਚੇਂਜ ਕੀਤਾ ਔਰ ਸਾਡੇ ਅੱਜ ਲੋਕਾਂ ਦੇ ਵਿੱਚ ਸਿੱਖੀ ਸਰੂਪ ਵਿੱਚ ਸਿਰ ਉੱਚਾ ਕਰਕੇ ਜਿਊਣ ਦਾ ਮੌਕਾ ਦਿੱਤਾ। ਐਜੂਕੇਸ਼ਨ ਜਿਹੜੀ ਸੀ ਸਭ ਤੋਂ ਵੱਡੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਇੱਕ ਦੇਣ ਸੀ, ਜਿਹਦੀ ਕਿ ਉਸ ਵੇਲੇ ਨਾਂ ਨਿਸ਼ਾਨ ਨਹੀਂ ਸੀ। ਉੱਨੀ ਸੌ ਇੱਕੀ ਤੋਂ ਲੈ ਕੇ ਉਹਨਾਂ ਨੇ ਸਕੂਲ ਖੋਲ੍ਹੇ, high school, primary school, middle school, ਜਿਹਦੇ ਨਾਲ ਸਾਡੀ ਕਾਇਆ ਕਲਪ ਹੋਈ। ਬ੍ਰਿਗੇਡੀਅਰ ਜਨਰਲ ਮਿਲਟਰੀਆਂ ਤੱਕ ਚਲੇ ਗਏ, ਬਹੁਤ ਵੱਡੇ ਮਹਿਕਮੇ ਦੇ ਵਿੱਚ ਸੇਵਾਵਾਂ ਕੀਤੀਆਂ। ਅੱਜ ਦੁਨੀਆ ਭਰ ਵਿੱਚ ਸਾਡੀ ਸੰਗਤ ਜਿਹੜੀ ਹੈ, ਉਹਨਾਂ ਦੇ ਫੋਲੋਅਰ ਜਿਹੜੇ ਹੈ ਉਹ ਉੱਥੇ ਛਾਏ ਹੋਏ ਹੈ, ਭਾਵੇਂ ਉਹ ਵਰਲਡ ਦਾ ਕੋਈ ਕੋਨਾ ਹੋਵੇ। ਇੱਕ, ਦੋ, ਤਿੰਨ ਜੂਨ ਨੂੰ ਹਰ ਸਾਲ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜੁੜ ਕੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਸਥਾਨ ਬੇਗੋਵਾਲ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾਉਂਦੇ। ਦੁਨੀਆ ਭਰ ਦੇ ਜਿੱਥੇ ਲੋਕ ਵਸਦੇ ਹੈ, ਹਰ ਥਾਂ ਦੇ ਉੱਤੇ ਇਹਨਾਂ ਦੀਆਂ ਬਰਸੀਆਂ ਸਮਾਗਮ ਕੀਤੇ ਜਾਂਦੇ ਹੈ, ਗੁਰਮਤਿ ਸਮਾਗਮ ਕੀਤੇ ਜਾਂਦੇ ਹੈ। ਖਾਸ ਕਰਕੇ ਤਿੰਨ ਦਿਨ ਜਿਹੜੀ ਹੈ ਉਹ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ। ਲੇਕਿਨ ਸਾਨੂੰ ਖੁਸ਼ੀ ਹੈ ਕਿ ਇੱਕ ਮਹੀਨਾ ਪਹਿਲਾਂ ਹੀ ਜਿੱਥੇ ਅਖੰਡ ਪਾਠ ਸਾਹਿਬਾਨਾਂ ਦੇ ਪਾਠ ਸੰਗਤਾਂ ਉਹਨਾਂ ਦੀ ਸ਼ਰਧਾ ਨਾਲ ਕਰਾਉਂਦੀਆਂ, ਉੱਥੇ ਨਾਲ ਨਾਲ ਸਾਰੇ ਇਲਾਕੇ ਦੀਆਂ ਬੀਬੀਆਂ ਇਕੱਠੀਆਂ ਹੋ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਾਮ ਦੇ ਸਮੇਂ ਦੇ ਉੱਤੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਕਰਦੀਆਂ ਔਰ ਅਨੇਕਾਂ ਸੰਗਤਾਂ ਉਹਦੇ ਵਿੱਚ ਸ਼ਾਮਲ ਹੁੰਦੀਆਂ, ਬੀਬੀਆਂ, ਸਿੰਘ, ਨੌਜਵਾਨ, ਬੱਚੇ, ਬੱਚੀਆਂ। ਇਹਦੀ ਯਾਦ ਵਿੱਚ ਹੀ ਇੱਕ ਗੁਰਮਤਿ ਸੰਗੀਤ ਅਕੈਡਮੀ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਦੇ ਸਥਾਨ ਦੇ ਉੱਤੇ, ਜਿਹਦੇ ਵਿੱਚ ਭਾਈ ਅਜੀਤ ਸਿੰਘ ਜੀ ਸੰਗੀਤ ਦੀ ਵਿੱਦਿਆ ਸਿਖਾ ਰਹੇ ਹੈ ਤੇ ਨਾਲ ਨਾਲ ਸੰਥਿਆ ਦੇ ਕੇ ਆਉਣ ਵਾਲੇ ਸਮੇਂ 'ਚ ਗ੍ਰੰਥੀ ਅਤੇ ਪਾਠੀ ਜਿਹੜੇ ਉਹ ਪੈਦਾ ਕੀਤੇ ਜਾਣਗੇ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗੀ, ਆਓ ਇਹਨਾਂ ਸਮਾਗਮਾਂ ਦੀਆਂ ਰੌਣਕਾਂ ਵਿੱਚ ਵਾਧਾ ਕਰੋ, ਹਾਜ਼ਰ ਹੋਵੋ, ਸ਼ਾਮਲ ਹੋਵੋ ਤੇ ਇਹਨਾਂ ਸਮਾਗਮਾਂ ਨੂੰ ਕਾਮਯਾਬ ਕਰਨ ਵਾਸਤੇ ਪੂਰਨ ਸਹਿਯੋਗ ਦਿਓ, ਭਾਵੇਂ ਉਹ ਮਾਈਕ ਤੌਰ ਤੇ ਹੋਵੇ, ਭਾਵੇਂ ਸਰੀਰਕ ਤੌਰ ਤੇ ਹੋਵੇ, ਭਾਵੇਂ ਸੇਵਾ ਦੇ ਪੱਖ ਤੋਂ ਹੋਵੇ, ਭਾਵੇਂ ਸਿਮਰਨ ਦੇ ਪੱਖ ਤੋਂ ਹੋਵੇ। ਅਸੀਂ ਉਹਨਾਂ ਦੀਆਂ ਯਾਦਾਂ ਤਾਂ ਹੀ ਤਾਜ਼ਾ ਕਰ ਸਕਦੇ ਹਾਂ ਜੇ ਅਸੀਂ ਬਾਣੀ ਅਤੇ ਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।